ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਵੱਧ ਰਹੀ ਮਹਿੰਗਾਈ ਦੇ ਵਿਚਾਲੇ ਇੱਕ ਵਾਰ ਫਿਰ ਤੋਂ ਲੋਕਾਂ ਦੀ ਚਿੰਤਾ ਦੇ ਵਿੱਚ ਵਾਧਾ ਹੋ ਚੁੱਕਿਆ ਹੈ। ਤਾਂ ਦੱਸ ਦਈਏ ਕਿ ਜਿੱਥੇ ਹਰ ਇੱਕ ਚੀਜ਼ ਮਹਿੰਗੀ ਹੈ, ਉੱਥੇ ਸਬਜ਼ੀਆਂ ਦੇ ਰੇਟ ਵੀ ਦੁੱਗਣੇ ਤੋਂ ਤਿੱਗਣੇ ਹੋ ਚੁੱਕੇ ਨੇ, ਜਿਸ ਕਾਰਨ ਲੋਕ ਪਰੇਸ਼ਾਨ ਨੇ ਤੇ ਗਰੀਬ ਅਤੇ ਆਮ ਲੋਕ ਜਿਹੜੇ ਨੇ ਸਬਜ਼ੀ ਖਰੀਦਣ ਤੋਂ ਪਹਿਲਾਂ 10 ਵਾਰ ਸੋਚਦੇ ਨੇ ਕਿ ਸਬਜ਼ੀ ਖਰੀਦੀ ਜਾਵੇ ਜਾਂ ਫਿਰ ਨਹੀਂ।
ਇੱਕ ਵਾਰ ਫਿਰ ਤੋਂ ਲੋਕਾਂ ਦੀ ਚਿੰਤਾ ਦੇ ਵਿੱਚ ਵਾਧਾ ਹੋ ਚੁੱਕਿਆ ਹੈ। ਤਾਂ ਦੱਸ ਕਿ ਜਿੱਥੇ ਹਰ ਇੱਕ ਚੀਜ਼ ਮਹਿੰਗੀ ਹੈ, ਉੱਥੇ ਸਬਜ਼ੀਆਂ ਦੇ ਰੇਟ ਵੀ ਦੁੱਗਣੇ ਤੋਂ ਤਿੱਗਣੇ ਹੋ ਚੁੱਕੇ ਨੇ, ਜਿਸ ਕਾਰਨ ਲੋਕ ਪਰੇਸ਼ਾਨ ਨੇ ਤੇ ਗਰੀਬ ਅਤੇ ਆਮ ਲੋਕ ਜਿਹੜੇ ਨੇ ਸਬਜ਼ੀ ਖਰੀਦਣ ਤੋਂ ਪਹਿਲਾਂ 10 ਵਾਰ ਸੋਚਦੇ ਨੇ ਕਿ ਸਬਜ਼ੀ ਖਰੀਦੀ ਜਾਵੇ ਜਾਂ ਫਿਰ ਨਹੀਂ।
ਲੋਕ ਇੰਨੇ ਜ਼ਿਆਦਾ ਪਰੇਸ਼ਾਨ ਹੋ ਗਏ ਨੇ ਕਿਉਂਕਿ ਰੇਟ ਇੱਕਦਮ ਵੱਧ ਗਏ ਨੇ ਤੇ ਲੋਕਾਂ ਦੀ ਰੇਟਾਂ ਨੇ ਤੋਬਾ ਤੋਬਾ ਕਰਵਾ ਦਿੱਤੀ ਹੈ। ਅਜਿਹੇ ਦੇ ਵਿੱਚ ਸਬਜ਼ੀਆਂ ਦੇ ਰੇਟਾਂ ਤੇ ਝਾਤ ਮਾਰਦੇ ਹਾਂ ਕਿ ਕਿਹੜੀ ਸਬਜ਼ੀ ਹੁਣ ਕਿਸ ਰੇਟ ਤੇ ਵਿਕ ਰਹੀ ਹੈ।
ਲੋਕ ਇੰਨੇ ਜ਼ਿਆਦਾ ਪਰੇਸ਼ਾਨ ਹੋ ਗਏ ਨੇ ਕਿਉਂਕਿ ਰੇਟ ਇੱਕਦਮ ਵੱਧ ਗਏ ਨੇ ਤੇ ਲੋਕਾਂ ਦੀ ਰੇਟਾਂ ਨੇ ਤੋਬਾ ਤੋਬਾ ਕਰਵਾ ਦਿੱਤੀ ਹੈ।
ਤਾਂ ਇਸ ਸਮੇਂ ਫੁੱਲ ਗੋਭੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਫੁੱਲ ਗੋਭੀ ਜਿਹੜੀ ਹੈ ਬਾਜ਼ਾਰ ਦੇ ਵਿੱਚ 60 ਰੁਪਏ ਕਿਲੋ ਵਿਕ ਰਹੀ ਹੈ।
ਅਜਿਹੇ ਦੇ ਵਿੱਚ ਸਬਜ਼ੀਆਂ ਦੇ ਰੇਟਾਂ ਤੇ ਝਾਤ ਮਾਰਦੇ ਹਾਂ ਕਿ ਕਿਹੜੀ ਸਬਜ਼ੀ ਹੁਣ ਕਿਸ ਰੇਟ ਤੇ ਵਿਕ ਰਹੀ ਹੈ।
ਟਮਾਟਰ ਵੀ 60 ਰੁਪਏ ਕਿਲੋ ਹੈ। ਘੀਆ ਕੱਦੂ, ਜਿਸ ਨੂੰ ਬਹੁਤ ਲੋਕ ਘੱਟ ਖਾਂਦੇ ਨੇ, ਘੀਆ ਕੱਦੂ ਦੀ ਕੀਮਤ ਜਿਹੜੀ ਹੈ 40 ਰੁਪਏ ਕਿਲੋ ਹੈ ਤੇ ਸ਼ਿਮਲਾ ਮਿਰਚ 100 ਰੁਪਏ ਕਿਲੋ ਵਿਕ ਰਹੀ ਹੈ।
ਤਾਂ ਇਸ ਸਮੇਂ ਫੁੱਲ ਗੋਭੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਫੁੱਲ ਗੋਭੀ ਜਿਹੜੀ ਹੈ ਬਾਜ਼ਾਰ ਦੇ ਵਿੱਚ 60 ਰੁਪਏ ਕਿਲੋ ਵਿਕ ਰਹੀ ਹੈ। ਟਮਾਟਰ ਵੀ 60 ਰੁਪਏ ਕਿਲੋ ਹੈ। ਘੀਆ ਕੱਦੂ, ਜਿਸ ਨੂੰ ਬਹੁਤ ਲੋਕ ਘੱਟ ਖਾਂਦੇ ਨੇ, ਘੀਆ ਕੱਦੂ ਦੀ ਕੀਮਤ ਜਿਹੜੀ ਹੈ 40 ਰੁਪਏ ਕਿਲੋ ਹੈ ਤੇ ਸ਼ਿਮਲਾ ਮਿਰਚ 100 ਰੁਪਏ ਕਿਲੋ ਵਿਕ ਰਹੀ ਹੈ।
ਖੀਰੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਖੀਰਾ ਹਰ ਕਿਸੇ ਨੂੰ ਖਾਣਾ ਪਸੰਦ ਹੈ, ਜਿਸ ਦੀ ਕੀਮਤ ਜਿਹੜੀ ਹੈ 50 ਰੁਪਏ ਕਿਲੋ ਹੈ ਤੇ ਮੂਲੀ 20 ਰੁਪਏ ਕਿਲੋ ਹੈ। ਕਰੇਲੇ 50 ਰੁਪਏ ਕਿਲੋ ਨੇ।
ਖੀਰੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਖੀਰਾ ਹਰ ਕਿਸੇ ਨੂੰ ਖਾਣਾ ਪਸੰਦ ਹੈ, ਜਿਸ ਦੀ ਕੀਮਤ ਜਿਹੜੀ ਹੈ 50 ਰੁਪਏ ਕਿਲੋ ਹੈ ਤੇ ਮੂਲੀ 20 ਰੁਪਏ ਕਿਲੋ ਹੈ।
ਹਰੀ ਮਿਰਚਾਂ ਜਿਹੜੀਆਂ ਨੇ 60 ਰੁਪਏ ਕਿਲੋ ਵਿਕ ਰਹੀਆਂ ਨੇ। ਅਦਰਕ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅਦਰਕ ਜਿਹੜਾ 100 ਰੁਪਏ ਕਿਲੋ ਵਿਕ ਰਿਹਾ, ਗਾਜਰ 60 ਰੁਪਏ ਕਿਲੋ, ਪਾਲਕ 50 ਰੁਪਏ ਕਿਲੋ ਤੇ ਬੈਂਗਣ ਜਿਹੜੇ ਨੇ ਉਹ 50 ਰੁਪਏ ਕਿਲੋ ਵਿਕ ਰਹੇ ਨੇ।
ਕਰੇਲੇ 50 ਰੁਪਏ ਕਿਲੋ ਨੇ। ਹਰੀ ਮਿਰਚਾਂ ਜਿਹੜੀਆਂ ਨੇ 60 ਰੁਪਏ ਕਿਲੋ ਵਿਕ ਰਹੀਆਂ ਨੇ।
ਅਜਿਹੇ ਦੇ ਵਿੱਚ ਜੇਕਰ ਗੱਲ ਨਿੰਬੂ ਦੀ ਕੀਤੀ ਜਾਵੇ ਤਾਂ ਨਿੰਬੂ ਬਾਜ਼ਾਰ ਦੇ ਵਿੱਚ 120 ਰੁਪਏ ਕਿਲੋ ਵਿਕ ਰਿਹਾ। ਖੁੰਬਾਂ ਜਿਹੜੀਆਂ ਨੇ ਉਹ 200 ਰੁਪਏ ਕਿਲੋ ਵਿਕ ਰਹੀਆਂ ਨੇ।
ਅਜਿਹੇ ਦੇ ਵਿੱਚ ਜੇਕਰ ਗੱਲ ਨਿੰਬੂ ਦੀ ਕੀਤੀ ਜਾਵੇ ਤਾਂ ਨਿੰਬੂ
ਲਸਣ ਦੀ ਜੇਕਰ ਗੱਲ ਕੀਤੀ ਜਾਵੇ ਤਾਂ 400 ਰੁਪਏ ਕਿਲੋ ਲਸਣ ਵਿਕ ਰਿਹਾ ਹੈ ਤੇ 50 ਰੁਪਏ ਕਿਲੋ ਪਿਆਜ਼ ਵਿਕ ਰਹੇ ਨੇ। ਤੇ ਜੇਕਰ ਆਲੂਆਂ ਦੀ ਗੱਲ ਕੀਤੀ ਜਾਵੇ ਤਾਂ ਆਲੂ ਜਿਹੜੇ ਨੇ 40 ਰੁਪਏ ਕਿਲੋ ਵਿਕ ਰਹੇ ਨੇ। ਤਾਂ ਆਮ ਜਨਤਾ ਦਾ ਕਹਿਣਾ ਹੈ ਕਿ ਸਬਜ਼ੀਆਂ ਦੇ ਰੇਟ ਇੰਨੇ ਜ਼ਿਆਦਾ ਵੱਧ ਚੁੱਕੇ ਨੇ ਕਿ ਉਹਨਾਂ ਦੀ ਰਸੋਈ ਦਾ ਬਜਟ ਹਿੱਲ ਚੁੱਕਾ ਹੈ। ਉਹਨਾਂ ਕਿਹਾ ਕਿ ਮਹਿੰਗਾਈ ਦੇ ਕਾਰਨ ਜਿੱਥੇ ਪਹਿਲਾਂ ਹੀ ਲੋਕ ਪਰੇਸ਼ਾਨ ਨੇ, ਉੱਥੇ ਹੀ ਹੁਣ ਸਬਜ਼ੀਆਂ ਦੇ ਵਧੇ ਰੇਟਾਂ ਨੇ ਵੀ ਲੋਕਾਂ ਦੇ ਸਿਰ ਦੇ ਵਿੱਚ ਦਰਦ ਸ਼ੁਰੂ ਕਰ ਦਿੱਤਾ ਹੈ। ਉਧਰ ਸਬਜ਼ੀ ਵੇਚਣ ਵਾਲਿਆਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਸਬਜ਼ੀ ਦੇ ਰੇਟ ਇੰਨੇ ਜ਼ਿਆਦਾ ਵੱਧ ਚੁੱਕੇ ਨੇ ਕਿ ਲੋਕ ਪਰੇਸ਼ਾਨ ਨੇ, ਉਹ ਸਬਜ਼ੀ ਖਰੀਦਣ ਨਹੀਂ ਆਉਂਦੇ ਤੇ ਉਹਨਾਂ ਦੇ ਵਪਾਰ ਤੇ ਵੀ ਅਸਰ ਪੈ ਰਿਹਾ ਹੈ ਤੇ ਬਹੁਤ ਘੱਟ ਲੋਕ ਜਿਹੜੇ ਨੇ ਇਸ ਵੇਲੇ ਬਾਜ਼ਾਰਾਂ ਦੇ ਵਿੱਚ ਨਜ਼ਰ ਆਉਂਦੇ ਨੇ ਜਿਨ੍ਹਾਂ ਦੇ ਵੱਲੋਂ ਸਬਜ਼ੀ ਖਰੀਦੀ ਜਾਂਦੀ ਹੈ। ਤੇ ਦੱਸ ਦਈਏ ਕਿ ਸਬਜ਼ੀ ਵਿਕਰੇਤਾ ਦਾ ਇਹ ਵੀ ਕਹਿਣਾ ਹੈ ਕਿ ਇਸ ਵੇਲੇ ਉਹਨਾਂ ਦੀ ਮਾਰਕੀਟ ਠੰਡੀ ਪੈ ਚੁੱਕੀ ਹੈ ਕਿਉਂਕਿ ਸਬਜ਼ੀਆਂ ਦੇ ਰੇਟ ਇੰਨੇ ਜ਼ਿਆਦਾ ਵੱਧ ਚੁੱਕੇ ਨੇ ਕਿ ਹਰ ਕੋਈ ਸਬਜ਼ੀ ਖਰੀਦਣ ਤੋਂ ਪਰਹੇਜ਼।
ਮੂਲੀ 20 ਰੁਪਏ ਕਿਲੋ ਹੈ। ਕਰੇਲੇ 50 ਰੁਪਏ ਕਿਲੋ ਨੇ। ਹਰੀ ਮਿਰਚਾਂ ਜਿਹੜੀਆਂ ਨੇ 60 ਰੁਪਏ ਕਿਲੋ ਵਿਕ ਰਹੀਆਂ ਨੇ। ਅਦਰਕ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਤੁਸੀਂ ਵੇਖ ਰਹੇ ਹੋ Sky News ਪੰਜਾਬ ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ।
ਅਦਰਕ ਜਿਹੜਾ 100 ਰੁਪਏ ਕਿਲੋ ਵਿਕ ਰਿਹਾ, ਗਾਜਰ 60 ਰੁਪਏ ਕਿਲੋ, ਪਾਲਕ 50 ਰੁਪਏ ਕਿਲੋ ਤੇ ਬੈਂਗਣ ਜਿਹੜੇ ਨੇ ਉਹ 50 ਰੁਪਏ ਕਿਲੋ ਵਿਕ ਰਹੇ ਨੇ। ਅਜਿਹੇ ਦੇ ਵਿੱਚ ਜੇਕਰ ਗੱਲ ਨਿੰਬੂ ਦੀ ਕੀਤੀ ਜਾਵੇ ਤਾਂ ਨਿੰਬੂ ਬਾਜ਼ਾਰ ਦੇ ਵਿੱਚ 120 ਰੁਪਏ ਕਿਲੋ ਵਿਕ ਰਿਹਾ। ਖੁੰਬਾਂ ਜਿਹੜੀਆਂ ਨੇ ਉਹ 200 ਰੁਪਏ ਕਿਲੋ ਵਿਕ ਰਹੀਆਂ ਨੇ।
ਅਜਿਹੇ ਦੇ ਵਿੱਚ ਜੇਕਰ ਗੱਲ ਨਿੰਬੂ ਦੀ ਕੀਤੀ ਜਾਵੇ ਤਾਂ ਨਿੰਬੂ।
ਲਸਣ ਦੀ ਜੇਕਰ ਗੱਲ ਕੀਤੀ ਜਾਵੇ ਤਾਂ 400 ਰੁਪਏ ਕਿਲੋ ਲਸਣ ਵਿਕ ਰਿਹਾ ਹੈ ਤੇ 50 ਰੁਪਏ ਕਿਲੋ ਪਿਆਜ਼ ਵਿਕ ਰਿਹਾ।